ਮਾਈ ਭਾਗੋ ਸੇਵਾ ਟਰਸਟ ਯੂਕੇ ਗੁਰਦਾਸਪੁਰ ਵੱਲੋਂ ਮੁਫਤ ਸਿਲਾਈ ਸਿਖਲਾਈ ਸੈਂਟਰ ਖੋਲ੍ਹੇ ਜਾ ਰਹੇ ਆ ਸੱਤ। ਅੱਜ ਜਿਹੜੇ ਬੱਚਿਆਂ ਨੇ ਸਿਖਲਾਈ ਸਿੱਖੀ ਆ, ਅੱਜ ਉਹਨਾਂ ਨੇ ਸਰਟੀਫਿਕੇਟ ਵੰਡੇ ਗਏ ਆ। ਇਹ ਮੈਂ ਤੁਹਾਨੂੰ ਦੱਸਾਂਗਾ ਕਿ ਸਰਟੀਫਿਕੇਟ ਸੇਵਾ ਸਮਾਗਮ ਆ ਗੁਰੂ ਨਾਨਕਪੁਰੀ ਗੁਰਦੁਆਰਾ ਧਾਰੀਵਾਲ ਵਿਖੇ ਹੋਇਆ, ਜਿੱਥੇ ਕਿ ਸੱਤ ਸਿਖਲਾਈ ਸੈਂਟਰ ਖੋਲ੍ਹੇ ਗਏ ਆ ਤੇ ਇੱਥੇ ਬੱਚੀਆਂ ਤਕਰੀਬਨ 80 ਦੇ ਕਰੀਬ ਬੱਚੀਆਂ ਜਿਹਨਾਂ ਨੂੰ ਸਰਟੀਫਿਕੇਟ ਵੰਡੇ ਗਏ ਆ। ਇਹ ਜਿਹੜੀ ਸੰਸਥਾ ਵਾ, ਇਹ ਸੰਸਥਾ ਮਾਈ ਭਾਗੋ ਸੇਵਾ ਟਰਸਟ ਯੂਕੇ ਦੇ ਚੇਅਰਪਰਸਨ ਮੈਡਮ ਰੁਪਿੰਦਰਜੀਤ ਕੌਰ ਖਾਲਸਾ, ਇੱਥੋਂ ਦੇ ਜਿਹੜੇ ਪ੍ਰਬੰਧਕ ਹੈਗੇ ਆ ਸਾਡੇ ਜਿਹੜੇ ਗੁਰਦਾਸਪੁਰ ਦੀ ਸੁਸਾਇਟੀ ਦੇ, ਇਹ ਸਾਡੇ ਪ੍ਰਧਾਨ ਭਾਈ ਰਣਜੀਤ ਸਿੰਘ ਜੀ ਕਲਿਆਣਪੁਰ ਵਾਲੇ, ਗੁਰਦੁਆਰਾ ਬੁਰਜ ਸਾਹਿਬ ਦੇ ਮੈਨੇਜਰ ਸਾਹਿਬ ਨੇ, ਉਹਨਾਂ ਨੇ ਵੀ ਇੱਥੇ ਪਹੁੰਚਣਾ ਸੀ। ਉਹਨਾਂ ਦੀ ਦੇਖ ਰੇਖ ਵਿੱਚ ਜਿਹੜੀ ਸਮੁੱਚੀ ਟੀਮ ਆ, ਵਧੀਆ ਕੰਮ ਕਰ ਰਹੀ ਆ। ਉਹਨਾਂ ਵਿੱਚ ਬੀਬੀ ਸੁਖਵਿੰਦਰ ਕੌਰ ਬਾਜਵਾ ਜੀ ਤੇ ਸਮੁੱਚੇ ਪਰਿਵਾਰ ਵੱਲੋਂ ਇਹਨਾਂ ਦੀ ਜਿਹੜੀ ਨੂੰਹ ਰਾਣੀ ਆ, ਉਹ ਇੱਥੋਂ ਦੀ ਸਾਡੇ ਸੁਸਾਇਟੀ ਦੇ ਕੈਸ਼ੀਅਰ ਵੀ ਹੈਗੇ ਨੇ ਤੇ ਬਹੁਤ ਵਧੀਆ ਉਪਰਾਲੇ ਕਰ ਰਹੇ ਨੇ। ਤੇ ਅੱਜ ਇਹ ਜਿਹੜੇ ਸਰਟੀਫਿਕੇਟ ਵੰਡੇ ਗਏ ਆ, ਇਹਨਾਂ ਸਰਟੀਫਿਕੇਟ ਕਰਕੇ ਸਕੂਲ ਦੇ ਖਾਸ ਕਰਕੇ ਜਿਹੜੀਆਂ ਟੀਚਰਾਂ ਵਾ, ਉਹਨਾਂ ਦਾ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਬਹੁਤ ਸੁਚੱਜੇ ਢੰਗ ਨਾਲ ਜਿਹੜਾ ਵਾ ਬੈਚ ਪੂਰਾ ਕੀਤਾ ਵਾ, ਬੱਚਿਆਂ ਨੂੰ ਸਿਖਾਇਆ ਵਾ। ਸਾਡੀਆਂ ਜਿਹੜੀਆਂ ਟੀਚਰਾਂ, ਉਹਨਾਂ ਇਹ ਵੀ ਇੱਕ ਗੱਲ ਆਖੀ ਆ ਕਿ ਜੇ ਕੋਈ ਬੱਚੇ ਨੂੰ ਊਣਤਾ ਹੀ ਰਹਿ ਗਈ ਆ, ਜੇ ਕੋਈ ਬੱਚੇ ਨੂੰ ਨਹੀਂ ਸਮਝ ਆਈ, ਕੋਈ ਕਿਤੇ ਵੀ ਕਮੀ ਹੈਗੀ ਆ, ਉਹ ਨਿਝਿਜਕ ਹੋ ਕੇ ਆਪਣੀਆਂ ਜਿਹੜੀਆਂ ਟੀਚਰਾਂ ਕੋਲ ਆ ਸਕਦਾ ਵਾ। ਆਪਾਂ ਇੱਕ ਵਾਰ ਫੇਰ ਆਪਣੀ ਮਾਈ ਭਾਗੋ ਸੇਵਾ ਟਰਸਟ ਯੂਕੇ ਦੀ ਸਮੁੱਚੀ ਟੀਮ, ਬਾਹਰ ਦੀ ਜਿਹੜੀ ਸਮੁੱਚੀ ਟੀਮ ਆ, ਉਹਦਾ ਵੀ ਧੰਨਵਾਦ ਕਰਦੇ ਆ ਤੇ ਜਿਹੜੇ ਇੱਥੋਂ ਦੇ ਸਾਡੇ ਸੇਵਾਦਾਰ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਖਾਸ ਕਰਕੇ ਸਾਡੇ ਮਲਕੀਤ ਸਿੰਘ ਜੀ, ਜਿਹੜੇ ਦਿਨ ਰਾਤ ਇੱਕ ਕਰਕੇ ਇਹ ਜਿਹੜੀਆਂ ਸੇਵਾਵਾਂ ਨਿਭਾ ਰਹੇ ਆ, ਇਹਨਾਂ ਦਾ ਖਾਸ ਧੰਨਵਾਦ ਆ ਜੀ। ਆਓ ਤੁਹਾਨੂੰ ਬਾਕੀ ਦਿਖਾਲਦੇ ਆ, ਜਿਹੜਾ ਵੀ ਇੱਥੇ ਸਰਟੀਫਿਕੇਟ ਵੰਡ ਸਮਾਗਮ ਹੋਇਆ, ਉਹਨਾਂ ਦੀਆਂ ਲਾਈਵ ਤਸਵੀਰਾਂ ਦਿਖਾਲਦੇ ਆ। ਮੇਰੇ ਨਾਲ ਮੇਰਾ ਸਹਿਯੋਗੀ ਲਵਲੀ ਨਾਗੀ ਤੇ ਮੈਂ ਇੰਦਰਜੀਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 22 ਨਵੰਬਰ 2025 ਨੂੰ ਜੋ ਸਾਰੀ ਸੰਗਤ ਗੁਰਦੁਆਰਾ ਸ੍ਰੀ ਗੁਰੂ ਨਾਨਕ ਧਾਰੀਵਾਲ ਵਿਖੇ ਮਾਈ ਭਾਗੋ ਸੇਵਾ ਟਰਸਟ ਯੂਕੇ ਦੇ ਟਰਸਟ ਦੇ ਚੇਅਰਪਰਸਨ ਬੀਬੀ ਰੁਪਿੰਦਰ ਕੌਰ ਜੀ ਖਾਲਸਾ ਤੇ ਮਾਈ ਭਾਗੋ ਸੇਵਾ ਟਰਸਟ ਗੁਰਦਾਸਪੁਰ ਦੇ ਜੋ ਸਾਡੇ ਬੀਬੀ ਸੁਖਵਿੰਦਰ ਕੌਰ ਜੀ ਬਾਜਵਾ ਔਰ ਮਲਕੀਤ ਸਿੰਘ, ਹੋਰ ਵੀ ਜਿਹੜੇ ਟੀਮ ਦੇ ਮੈਂਬਰ ਨੇ ਇੱਥੇ ਪਹੁੰਚੇ ਨੇ। ਸਭ ਤੋਂ ਵੱਧ ਵਧਾਈ ਦੇ ਪਾਤਰ ਨੇ ਜਿਹੜੀਆਂ ਸੁਸਾਇਟੀ ਦੇ ਟੀਚਰਾਂ ਨੇ, ਜੋ ਬੱਚਿਆਂ ਨੂੰ ਸਿਲਾਈ ਸਿਖਾਉਂਦੀਆਂ ਨੇ, ਕਿਰਤ ਸਿਖਾਉਂਦੀਆਂ ਨੇ ਤੇ ਉਹਨਾਂ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਦਾ, ਸਮਾਜ ਵਿੱਚ ਕਾਮਯਾਬ ਹੋਣ ਦਾ ਮੌਕਾ ਦਿੰਦੀਆਂ ਨੇ। ਸਭ ਤੋਂ ਵੱਧ ਵਧਾਈ ਦੇ ਪਾਤਰ ਉਹ ਨੇ। ਅਸੀਂ ਸਾਰੀ ਹੀ ਸੁਸਾਇਟੀ ਦਾ ਧੰਨਵਾਦ ਕਰਦੇ ਹਾਂ ਔਰ ਅੱਜ ਇੱਥੇ ਜਿਹੜੀਆਂ ਜਿਹੜੀਆਂ ਬੱਚੀਆਂ ਨੇ ਆਪਣੀ ਸਿਲਾਈ ਦਾ ਕੋਰਸ ਪੂਰਾ ਕੀਤਾ, ਉਹਨਾਂ ਨੂੰ ਸਰਟੀਫਿਕੇਟ ਤਕਸੀਮ ਕੀਤੇ ਗਏ ਹਨ। ਇਹ ਸੁਸਾਇਟੀ ਵੱਲੋਂ ਪਿਛਲੇ ਦਿਨੀਂ ਹੜ੍ਹ ਪੀੜਤਾਂ ਲਈ ਵੀ ਬਹੁਤ ਸਹਾਇਤਾ ਰਾਸ਼ੀ ਦਵਾਈਆਂ, ਹੋਰ ਵੀ ਹਰ ਤਰ੍ਹਾਂ ਦੀ ਸੇਵਾ ਸੇਵਾ ਕੀਤੀ ਹੈ। ਇਹ ਵੀ ਬੜੇ ਸ਼ਲਾਘਾਯੋਗ ਕਦਮ ਹੈ ਜਿਹੜਾ ਆਪਾਂ ਆਖਾਂ ਸਕਦੇ ਕਿ ਸਾਡੇ ਬਾਹਰ ਹੋ ਗਿਆ ਹੈ। ਸੋ ਸਾਰੇ ਹੀ ਸੁਸਾਇਟੀ ਦੇ ਮੈਂਬਰ, ਚੇਅਰਪਰਸਨ ਇਸ ਸ਼ਲਾਘਾਯੋਗ ਕਦਮ ਦਾ ਧੰਨਵਾਦ ਉਹਨਾਂ ਦਾ ਬਹੁਤ ਬਹੁਤ ਕਿ ਉਹਨਾਂ ਨੇ ਇਸ ਸਮਾਜ ਵਿੱਚ ਜਿਹੜੀਆਂ ਬੱਚੀਆਂ ਨੇ ਉਹਨਾਂ ਨੂੰ ਸੁੱਚਾ ਚੁੱਕ ਕੇ ਚੱਲਣ ਦਾ ਮੌਕਾ ਦਿੱਤਾ, ਉਹਨਾਂ ਨੂੰ ਸਿਲਾਈ ਸਿਖਾਈ। ਸੋ ਮੈਂ ਇੱਥੇ ਆਏ ਹੋਏ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸੰਸਥਾ ਮਾਈ ਭਾਗੋ ਸੇਵਾ ਸੁਸਾਇਟੀ ਯੂਕੇ ਤੋਂ ਮੈਡਮ ਰਵਿੰਦਰ ਕੌਰ ਜੀ ਰੇ ਚੇਅਰਪਰਸਨ, ਜੋ ਉਹਨਾਂ ਦੀ ਨਿਗਰਾਨੀ ਹੇਠ ਇਹ ਸੇਵਾਵਾਂ ਚੱਲ ਰਹੀਆਂ ਨੇ। ਅੱਜ ਬੱਚਿਆਂ ਦਾ ਸਮਾਰੋਹ ਵੰਡ ਜਿਹੜਾ ਵਾ ਇੱਥੇ ਗੁਰਦੁਆਰਾ ਸ੍ਰੀ ਗੁਰੂ ਨਾਨਕਪੁਰੀ ਧਾਰੀਵਾਲ ਪੰਜਾਬ ਦੇ ਵਿੱਚ ਹੋਇਆ ਵਾ, ਜੋ ਕਿ ਪਿਛਲੇ ਸਮੇਂ ਤੋਂ ਸੱਤ ਸੈਂਟਰ ਜਿਹੜੇ ਨੇ ਉਹ ਇੱਥੇ ਇਲਾਕੇ ਦੇ ਵਿੱਚ ਚੱਲ ਰਹੇ ਨੇ, ਜਿਨ੍ਹਾਂ ਵਿੱਚ ਬੱਚਿਆਂ ਨੇ ਬਹੁਤ ਹੀ ਉਤਸ਼ਾਹ ਨਾਲ ਸਿਲਾਈ ਸੈਂਟਰ 'ਚ ਚੱਲੇ ਹਨ, ਜਿਨ੍ਹਾਂ ਵਿੱਚ ਬੱਚਿਆਂ ਨੇ ਆਪਣੀਆਂ ਜਿਹੜੀਆਂ ਕੱਪੜੇ ਸਿਉਣ ਦੀਆਂ ਸੇਵਾਵਾਂ ਵਾ ਨਾ ਉਹ ਦਿੱਤੀਆਂ ਹਨ ਔਰ ਉਹਨਾਂ ਨੇ ਟੀਚਰਾਂ ਦਾ ਸਹਿਯੋਗ ਦੇ ਨਾਲ ਇਹਨਾਂ ਨੇ ਬੜੀ ਬੜੀ ਸਫਲਤਾਪੂਰਵਕ ਇਹ ਕਾਮਯਾਬੀ ਹਾਸਲ ਕੀਤੀ ਆ ਔਰ ਅੱਜ ਇਹ ਸਮਾਜ ਦੇ ਵਿੱਚ ਇਸ ਯੋਗ ਕਿਰਤ ਕਰਨ ਦੇ ਯੋਗ ਹੋ ਗਈਆਂ ਨੇ ਕਿ ਆਪਣਾ ਤੇ ਨਾਲੇ ਹੋਰ ਕਿਰਤ ਦਾ ਵੀ ਰੁਜ਼ਗਾਰ ਜਿਹੜਾ ਵਾ ਇਹਨਾਂ ਨੇ ਕੀਤਾ ਵਾ। ਮੈਂ ਇਸ ਸੰਸਥਾ ਦਾ, ਜੋ ਇਹਨਾਂ ਨੂੰ ਚਲਾ ਰਹੇ ਨੇ ਯੂਕੇ ਤੋਂ ਭੈਣ ਜੀ ਹੋਣਾਂ ਦਾ, ਔਰ ਜਿਹੜੇ ਛੋਟੇ ਲੈਵਲ ਤੇ ਟੀਚਰ ਸਾਹਿਬਾਨ ਆ ਜਾਂ ਜੋ ਇੱਥੋਂ ਦੇ ਵੀ ਪ੍ਰਬੰਧਕ ਨੇ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੇਟੀਆਂ ਜਿਹੜੀਆਂ ਨੇ ਰੁਜ਼ਗਾਰ ਦੇ ਮੁਹੱਈਆ ਹੋਣਗੀਆਂ ਔਰ ਆਪਣਾ ਜੀਵਨ ਜਿਹੜਾ ਬੜਾ ਸੁਖਾਲਾ ਤੇ ਵਧੀਆ ਕਿਰਤ ਕਰਕੇ ਕਾਮਯਾਬ ਹੋ ਸਕਦੀਆਂ ਨੇ। ਮੈਂ ਇਸ ਸੰਸਥਾ ਨੂੰ ਦੁਬਾਰਾ ਤਹਿ ਦਿਲ ਤੋਂ ਫਿਰ ਇਹਨਾਂ ਦਾ ਧੰਨਵਾਦ ਕਰਦਾ ਵਾਂ ਔਰ ਹਮੇਸ਼ਾ ਇਹ ਗੁਰੂ ਜੀ ਅਗਾੜੀ ਅਰਦਾਸ ਕਰਦਾ ਵਾਂ ਵੀ ਇਹ ਸੰਸਥਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਸਭ ਦਾ ਭਲਾ ਕਰੇ। ਇਹਦੇ ਵਿੱਚ ਬਹੁਤ ਜ਼ਿਆਦਾ ਭਲਾਈ ਵਾਲੇ ਕੰਮ ਨੇ। ਇਹਨਾਂ ਵੱਲੋਂ ਪਿਛਲੇ ਸਮੇਂ ਦੇ ਵਿੱਚ ਜੋ ਪੰਜਾਬ ਵਿੱਚ ਹੜ੍ਹ ਆਏ ਹਨ, ਉਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਸਹਿਯੋਗ ਕਰਕੇ ਮਾਈ ਭਾਗੋ ਸੇਵਾ ਸੁਸਾਇਟੀ ਯੂਕੇ ਵੱਲੋਂ ਯੋਗਦਾਨ ਪਾਇਆ ਗਿਆ ਵਾ। ਮੈਂ ਉਸ ਸਮੇਂ ਵੀ ਇਹਨਾਂ ਦੀ ਕੀਤੀ ਹੋਈ ਸੇਵਾ ਦਾ ਧੰਨਵਾਦ ਕਰਦਾ ਹਾਂ ਔਰ ਬਹੁਤ ਹੀ ਇਹ ਸ਼ਲਾਘਾਯੋਗ ਕੰਮ ਹੈ ਜੋ ਸੰਕਟਮਈ ਸਮੇਂ ਦੇ ਵਿੱਚ ਇਹਨਾਂ ਨੇ ਸਹਿਯੋਗ ਦੇ ਕੇ ਸੰਗਤਾਂ ਨੂੰ, ਪ੍ਰਾਣੀਆਂ ਨੂੰ ਜਾਂ ਹੋਰ ਸੇਵਾਵਾਂ ਭੇਜ ਕੇ ਲੰਗਰ ਪ੍ਰਸ਼ਾਦ ਦੀਆਂ, ਕੱਪੜੇ ਆਦਿ ਦੀ ਸੇਵਾ ਕਰਕੇ ਇਹਨਾਂ ਨੇ ਸੇਵਾ ਦਾ ਮਾਣ ਖੱਟਿਆ ਹੈ। ਗੁਰੂ ਨਾਨਕ ਦੇ ਘਰ ਦਾ ਵੀ ਇਹੋ ਸਿਧਾਂਤ ਹੈ ਸੇਵਾ ਸੇਵਾ ਕੀਤੀ ਸਫਲ ਹੈ, ਜੋ ਕਰੇ ਮਨ ਚਿਤ ਲਾਵੇ। ਗੁਰੂ ਸਾਹਿਬ ਕਿਰਪਾ ਕਰਨ, ਇਹ ਸੰਸਥਾ ਸਦਾ ਹੀ ਚੜ੍ਹਦੀ ਕਲਾ 'ਚ ਰਵੇ ਔਰ ਇਸੇ ਤਰ੍ਹਾਂ ਆਪਣਾ ਨਾਮ ਦੁਨੀਆ ਵਿੱਚ ਵਧੀਆ ਚਮਕਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।